ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਪਿੰਡ, ਨਾਮ ਮੇਰਾ ਨਰਪਾਲ ਸਿੰਘ ਆ ਜੀ, ਪਿੰਡ ਰਸੀਨ, ਜ਼ਿਲ੍ਹਾ ਲੁਧਿਆਣਾ।
ਪਿੰਡ ਰਸੀਨ ਤੇ ਜ਼ਿਲ੍ਹਾ ਪਏਗਾ ਲੁਧਿਆਣਾ।
ਹਾਂਜੀ। ਹਾਂਜੀ।
ਆਪਣੇ ਛਪਾਰ ਪਿੰਡ ਵੀ ਨੇੜੇ ਆ ਗਿਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਰਾਏਕੋਟ ਕਿੰਨਾ ਕੁ ਰਹਿ ਗਿਆ ਆਪਣੇ ਤੋਂ?
ਇੱਥੋਂ ਅਠਾਰਾਂ ਕੁ ਕਿਲੋਮੀਟਰ ਹੋਊਗਾ ਜੀ ਰਾਏਕੋਟ।
ਰਾਏਕੋਟ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਨੜਿਨਵੇਂ ਇੱਕ ਸੰਤਾਲੀ ਇਕਤਾਲੀ ਚਾਰ ਸੌ ਜੀ।
ਨੜਿਨਵੇਂ ਇੱਕ ਸੰਤਾਲੀ ਇਕਤਾਲੀ ਚਾਰ ਸੌ।
ਇਕਤਾਲੀ ਚਾਰ ਸੌ ਜੀ। ਹਾਂਜੀ।
ਜਿਹੜੀ ਅੱਜ ਆਪਾਂ ਝੋਟੀ ਵਿਕਾਊ ਕਰੀ ਆ, ਸੂਆ ਕਿਹੜਾ ਸੂਰੀ ਹੈ ਜੀ?
ਇਹ ਦੂਜੇ ਸੂਏ ਸੂੰਦੀ ਆ ਵੀਰੇ ਇਹ।
ਦੂਜੇ ਸੂਏ ਆਪਣੀ ਘਰ ਦੀ ਜਾਂ ਆਪਣੀ ਆ?
ਇਹ ਜੀ ਮੈਂ ਹਰਿਆਣੇ ਚੋਂ ਲਿਆਇਆ ਸੀਗਾ, ਦਸ ਕੁ ਦਿਨ ਦੀ ਕੱਚੀ ਸੀਗੀ।
ਪਹਿਲੇ ਸੂਏ।
ਹਾਂਜੀ। ਨਹੀਂ, ਹੁਣ ਲੈ ਕੇ ਆਇਆ ਜੀ ਹੁਣ।
ਠੀਕ ਆ। ਹੁਣ ਆਪਾਂ
ਪਹਿਲੇ ਸੂਏ ਉੱਥੇ ਸੂਈ ਆ, ਹੁਣ ਦੂਜੇ ਸੂਏ ਆਪਣੇ ਕੋਲੇ ਸੂੰਦੀ ਆ ਜੀ ਇਹ।
ਆਪਣੇ ਕੋਲ ਆਈ ਨੂੰ ਦੇਣੀ ਦਸ ਪੰਦਰਾਂ ਹੋਇਆ।
ਦਸ ਪੰਦਰਾਂ ਦਿਨ ਹੋਏ ਨੇ ਜੀ।
ਠੀਕ ਹੈ। ਅੱਜ ਸੂਣ ਚ ਦਿਨ ਸਹੀ ਕਹਿ ਲੈਂਦੀ ਹੈ?
ਇਹ ਵੀਹ ਤਰੀਕ ਨੂੰ ਦਿਨ ਪੂਰੇ ਨੇ ਜੀ ਇਹਦੇ।
ਵੀਹ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਪਹਿਲੇ ਸੂਏ ਹਰਿਆਣੇ ਵਾਲਿਆਂ ਨੇ ਆਪਣਾ ਦੁੱਧ ਕਿੰਨਾ ਦੱਸਿਆ ਵਾ?
ਇਹ ਸਾਢੇ ਤੇਰਾਂ ਜੀ, ਚੌਦਾਂ ਕਿਲੋ ਦੁੱਧ ਕੱਢਿਆ ਉੱਥੇ ਜੀ।
ਭਲੂਣ ਨੇ।
ਪਲੂਣ ਨੇ ਜੀ ਇਹਨੇ।
ਟੀਕਾ ਵਗੈਰਾ ਪੁੱਛਿਆ ਕਿਹੜਾ ਲੱਗਿਆ ਵਾ?
ਇਹ ਐਮ ਉਨੱਤੀ ਦਾ ਵੀਰੇ ਇਹਦੇ।
ਐਮ ਉਨੱਤੀ ਦੱਸਿਆ ਟੀਕਾ।
ਹਾਂਜੀ।
ਠੀਕ ਹੈ। ਤੇ ਥਣ ਥੁਣ ਖਿੱਚ ਕੇ ਦੇਖਿਆ, ਚੀਪ ਚੂਪ ਓਕੇ?
ਬਿਲਕੁਲ ਸਹੀ, ਸਾਫ ਗਾਰੰਟੀ ਆ ਜੀ ਥਣਾਂ ਦੀ ਆਪਣੀ ਪੂਰੀ।
ਠੀਕ ਹੈ। ਐਤਕੀ ਅੰਦਾਜ਼ਾ ਲਾ ਕੇ ਜਿਹੜੇ ਦੁੱਧ ਕਿੰਨਾ ਪਾ ਦੂਗੀ ਜੀ?
ਇਹ ਸੋਲਾਂ ਸਤਾਰਾਂ ਕਿਲੋ ਦੁੱਧ ਕੱਢੂ ਜੀ ਆਰਾਮ ਨਾਲ ਜੀ ਇਹ।
ਕਹਿੰਦਾ ਵਾ ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂਜੀ ਹਾਂਜੀ ਹਾਂਜੀ।
ਤੇ ਲੇਵਾ ਸੋਹਣਾ ਅੱਗੇ ਪਿੱਛੇ ਦਾ ਹਨਾ?
ਹਾਂਜੀ।
ਤੇ ਇਹਦੇ ਆਪਾਂ ਗੱਲ ਕਰੀਏ ਰੇਟ ਦੀ, ਰੇਟ ਕੀ ਰੱਖਿਆ ਇਹਦਾ?
ਰੇਟ ਰੱਖਿਆ ਜੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਮਾਨਤਾਨ ਮਾੜਾ ਮੋਟਾ ਹੋਊਗਾ?
ਉਹ ਤੁਹਾਡੇ ਕਹਿਣ ਤੋਂ ਬਿਨਾਂ ਜੀ ਆਪਾਂ ਕਰ ਦਿਆਂਗੇ, ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆਊਗਾ।
ਤੋਰੇ ਬਾਹਰ ਨੂੰ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦੇ ਆ, ਕੁੰਡਾ ਸਿੰਘ ਆ, ਰਾਜੀ ਸਮੀ ਪਈ ਹੈ। ਦੂਜਾ ਸੂਆ ਝੋਟੀ ਸੂਰੀ ਹੈ। ਹਰਿਆਣੇ ਵਿੱਚ ਵੀਰਾਂ ਕੋਲ ਝੋਟੀ ਹੋਈ, ਬਹੁਤ ਵੀ ਡਿਮਾਂਡ ਕਰਦੇ ਆ ਚੰਗੀ ਹੈ ਤੇ ਚੰਗੀ ਕੁੰਡੀ ਝੋਟੀ ਦਿਖਾਈ ਆਪਾਂ ਤੁਹਾਨੂੰ।
ਖਿੱਚ ਕੇ ਖਿੱਚ ਕੇ।
ਸੋ ਵੀਰੋ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸੋਹਣੇ ਵਿੱਥੀ ਦੇ ਤੇ ਨੰਗੇ ਲੇਵੇ ਦੀ ਆ, ਅੱਗੇ ਪਿੱਛੇ ਦਾ ਕਰਨਾ ਲੇਵਾ ਜਮਾ ਇਹਨੇ। ਸੋ ਕੱਦ ਕਾਠ ਦੇਖ ਸਕਦੇ, ਬਿਲਕੁਲ ਬੈਕ ਸਾਈਡ ਤੇ ਸੂਟ ਟੱਚ ਕਰ ਦਿੰਦੀ ਹੈ। ਪਿਓਰ ਮੋਹਰਾ ਦੀ ਝੋਟੀ ਹੈਗੀ। ਤੇ ਬਾਈ ਜੀ ਨੰਬਰ ਐਡਰੈਸ ਬੋਲ ਦਿਓ ਦੁਬਾਰੇ ਆਪਣਾ।
ਪਿੰਡ ਸਾਡਾ ਰਸੀਨ ਆ ਜੀ, ਜ਼ਿਲ੍ਹਾ ਲੁਧਿਆਣਾ।
ਠੀਕ ਹੈ। ਠੀਕ ਹੈ।
ਇਹ ਸਪਾਰ ਦੇ ਨੇੜੇ ਪੈਂਦਾ, ਰਾਏਕੋਟ ਤੋਂ ਪੰਦਰਾਂ ਕਿਲੋਮੀਟਰ ਤੇ ਜੀ।
ਠੀਕ ਹੈ।
ਤੇ ਨਾਮ ਮੇਰਾ ਨਰਪਾਲ ਸਿੰਘ ਆ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਸੰਤਾਲੀ ਜੀ ਇਕਤਾਲੀ ਚਾਰ ਸੌ ਜੀ।
ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ।
ਹਾਂਜੀ ਹਾਂਜੀ ਹਾਂਜੀ।
ਵੀ ਕਹਿੰਦਾ ਵਾ ਚੰਗੀ ਕੇਅਰ ਹੋਵੇ ਤਾਂ ਸੋਲਾਂ ਕਿਲੋ, ਵੀ ਪੰਦਰਾਂ ਕਿਲੋ ਤੋਂ ਮਰਨ ਵਾਲੀ ਹੈ ਨਹੀਂ। ਬਾਕੀ ਲੇਵਾ ਬਿਲਕੁਲ ਬੈਕ ਸਾਈਡ ਤੇ ਸੂਟ ਤੱਕ ਲਾਉਂਦੀ ਹੈ ਝੋਟੀ, ਸਕੀਨ ਆ ਪੂਰੀ। ਕੋਈ ਵੀ ਵੀਰੇ ਝੋਟੀ ਖਰੀਦਣਾ ਚਾਹਵਣ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।